ਗੈਸ ਵਾਲੇ ਚੁੱਲ੍ਹੇ ਦਾ ਮਹੀਨੇ ਦਾ ਖਰਚਾ ਆਪਾਂ ਨੂੰ ਕਿੰਨੇ ਦਾ ਪੈ ਜਾਂਦਾ ਤੇ ਬਿਜਲੀ ਵਾਲੇ ਚੁੱਲ੍ਹੇ ਦਾ ਕਿੰਨਾ ਖਰਚਾ ਪੈ ਜਾਂਦਾ, ਇਹਦੇ ਬਾਰੇ ਅੱਜ ਆਪਾਂ ਡਿਟੇਲ 'ਚ ਵੀਡੀਓ ਲੈ ਕੇ ਆਏ ਹਾਂ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜੂ ਵੀ ਕਿਹੜਾ ਚੁੱਲ੍ਹਾ ਆਪਾਂ ਨੂੰ ਵਰਤਣ ਦੇ ਵਿੱਚ ਫਾਇਦਾ, ਗੈਸ ਵਾਲਾ ਜਾਂ ਬਿਜਲੀ ਵਾਲਾ। ਤੇ ਦੋਵਾਂ ਦੇ ਖਰਚੇ ਆਪਾਂ ਇਕੱਲੀ ਇਕੱਲੀ ਚੀਜ਼ ਦੱਸਾਂਗੇ। ਹੁਣ ਆਪਾਂ ਦੋਹਾਂ 'ਚ ਇੱਕ ਇੱਕ ਲੀਟਰ ਪਾਣੀ ਲਿਆ ਤੇ ਇੱਕ ਇੱਕ ਲੀਟਰ ਦੇ ਹਿਸਾਬ ਨਾਲ ਦੱਸਾਂਗੇ ਵੀ ਟਾਈਮ ਕਿੰਨਾ ਲੱਗਿਆ, ਖਰਚਾ ਕਿੰਨਾ ਹੋਇਆ, ਉਹਦੀਆਂ ਕਿੰਨੀਆਂ ਯੂਨਿਟਾਂ ਮੱਚੇ ਨੇ, ਇਹਦੀ ਕਿੰਨੇ ਗ੍ਰਾਮ ਗੈਸ ਮੱਚੀ ਹੈ ਤੇ ਦੋਹਾਂ ਦੇ ਪੈਸੇ ਕਿੰਨੇ ਬਣਦੇ ਆ, ਮਹੀਨੇ ਦੇ ਪੈਸੇ ਕਿਵੇਂ ਬਣਦੇ ਆ। ਆਪਾਂ ਇਕੱਲੀ ਇਕੱਲੀ ਇਹਦੇ ਬਾਰੇ ਇੱਕ ਡਿਟੇਲ ਦੱਸਾਂਗੇ। ਤੇ ਮਤਲਬ ਕਿ ਇੱਕ ਪਾਣੀ ਨਾਲ ਐਂ ਹੁੰਦਾ ਵੀ ਵੀ ਸਹੀ ਜਿਹੜਾ ਮਾਪ ਨਿਕਲ ਆਉਂਦਾ। ਜਿਹੜਾ ਇੰਡਕਸ਼ਨ ਚੁੱਲ੍ਹਾ ਇਹਦੇ ਉੱਪਰ ਆਪਾਂ ਇਹਦਾ ਹੀ ਬਰਤਨ ਰੱਖਿਆ ਤੇ ਜਿਹੜਾ ਗੈਸ ਚੁੱਲ੍ਹਾ ਇਹਦੇ ਉੱਪਰ ਆਪਾਂ ਆਮ ਬਰਤਨ ਰੱਖਿਆ, ਮਤਲਬ ਕਿ ਮੋਟੀ ਤਹਿ ਵਾਲਾ ਨਹੀਂ ਰੱਖਿਆ। ਤੇ ਇਹਦਾ ਮਤਲਬ ਕਿ ਇਹਦਾ ਅਲੱਗ ਬਰਤਨ ਹੁੰਦਾ, ਉਹਦਾ ਆਪਾਂ ਅਲੱਗ ਬਰਤਨ ਦੱਸਿਆ। ਤੇ ਇਹਨਾਂ ਨੂੰ ਮਤਲਬ ਕਿ ਨਵੇਂ ਲਾਉਣ ਦੇ ਖਰਚਾ ਕਿੰਨਾ ਆਉਂਦਾ, ਉਹ ਵੀ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ। ਹੁਣ ਜਿਵੇਂ ਇਹਨੂੰ ਮਤਲਬ ਕਿ ਘੱਟੋ ਘੱਟ ਅੱਠ ਮਿੰਟਾਂ ਹੋ ਗਈਆਂ ਇਹਨੂੰ, ਜਿਹੜਾ ਮਤਲਬ ਇੰਡਕਸ਼ਨ ਵਾਲਾ ਉੱਪਰ ਟਾਈਮਿੰਗ ਆਪਾਂ ਲਾਈ ਹੋਈ ਸੀ, ਉਹਦੇ ਉੱਪਰ ਟਾਈਮਿੰਗ ਸ਼ੋਅ ਹੋ ਰਹੀ ਹੈ। ਇੱਕ ਸੌ ਵੀਹ ਮਿੰਟਾਂ 'ਤੇ ਸ਼ੁਰੂ ਹੋਇਆ ਸੀ ਉਹ, ਇੱਕ ਸੌ ਬਾਰਾਂ ਮਿੰਟਾਂ ਰਹਿ ਗਈਆਂ, ਮਤਲਬ ਕਿ ਅੱਠ ਮਿੰਟਾਂ ਹੋ ਗਈਆਂ। ਤੇ ਉਹ ਤਾਂ ਅੱਠ ਮਿੰਟਾਂ 'ਤੇ ਹੋ ਗਿਆ ਸੀ ਮਤਲਬ ਕਿ। ਬਾਕੀ ਇਹਦੇ ਬਾਰੇ ਆਪਾਂ ਪੂਰੀ ਡਿਟੇਲ 'ਚ ਗੱਲ ਕਰਦੇ, ਚਲੋ ਆ ਜਾਓ। ਤੇ ਗੈਸ ਵਾਲਾ ਇੱਧਰਲੀ ਸਾਈਡ ਹੈ ਫਸਟ 'ਤੇ ਤੇ ਬਿਜਲੀ ਵਾਲਾ ਦੋ ਨੰਬਰ 'ਤੇ ਹੈ। ਹੁਣ ਇਹਨਾਂ 'ਚ ਆਪਾਂ ਪਾਣੀ ਲਿਆ ਸੀ ਇੱਕ ਇੱਕ ਲੀਟਰ, ਉਹ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ। ਤੇ ਇਹਦੇ ਉੱਪਰ ਮਤਲਬ ਲਿਖਿਆ ਹੋਇਆ ਤਾਂ ਆਪਾਂ ਇਕੱਲੀ ਇਕੱਲੀ ਚੀਜ਼, ਤਾਂ ਜੋ ਤੁਸੀਂ ਇਹ ਚੀਜ਼ ਮਤਲਬ ਸਕਰੀਨਸ਼ਾਟ ਮਾਰ ਕੇ ਵੀ ਰੱਖ ਸਕਦੇ ਹੋ, ਲਿਖ ਕੇ ਵੀ ਰੱਖ ਸਕਦੇ ਹੋ ਤੇ ਅੱਗੇ ਵੀ ਆਪਾਂ ਕਿਸੇ ਨੂੰ ਦਿਖਾ ਸਕਦੇ ਹਾਂ। ਤੇ ਜੇਕਰ ਕੋਈ ਮਤਲਬ ਕਿ ਬੱਚਾ ਇਹ ਵੀਡੀਓ ਦੇਖ ਰਿਹਾ ਤਾਂ ਉਹ ਆਪਣੇ ਮਾਂ ਪਿਓ ਨੂੰ ਜ਼ਰੂਰ ਦੱਸੇ ਵੀ ਆਪਾਂ ਨੂੰ ਕਿਹੜੇ ਦੇ ਵਿੱਚ ਫਾਇਦਾ। ਤੇ ਹੁਣ ਇੱਕ ਇੱਕ ਲੀਟਰ ਆਪਾਂ ਪਾਣੀ ਇਹਦੇ ਵਿੱਚ ਲਿਆ ਤੇ ਦੋਹਾਂ ਦੇ ਸਮਾਂ ਇਹ 'ਤੇ ਆਪਾਂ ਨੂੰ ਲੱਗਿਆ ਸੀ ਅੱਠ ਮਿੰਟਾਂ, ਜਿਹੜਾ ਇੰਡਕਸ਼ਨ ਵਾਲਾ ਬਿਜਲੀ ਵਾਲਾ, ਉਹ 'ਤੇ ਆਪਾਂ ਨੂੰ ਪੰਦਰਾਂ ਮਿੰਟਾਂ ਲੱਗ ਗਈਆਂ ਸੀ, ਕਿਉਂਕਿ ਉਹ 'ਤੇ ਥੋੜ੍ਹੀ ਜਿਹੀ ਮਤਲਬ ਕਿ ਇੱਕ ਟਾਈਮ ਲੱਗ ਜਾਂਦਾ, ਕਿਉਂਕਿ ਕੁਛ ਮਤਲਬ ਓਪਨ ਹੁੰਦਾ ਨਾ, ਹਵਾ ਵਗੈਰਾ ਪੈਂਦੀ ਹੁੰਦੀ ਉਹ 'ਚ, ਉਹ ਟਾਈਮ ਲੈਂਦਾ। ਐਂ ਨਹੀਂ ਵੀ ਕੋਈ ਹਵਾ ਵਾ ਕਰਕੇ ਉਹ ਟਾਈਮ ਇੰਨਾ ਲੈਂਦੀ ਲੈਂਦਾ, ਬਿਜਲੀ ਵਾਲੇ ਨਾਲੋਂ ਵੱਧ ਟਾਈਮ ਲੈਂਦਾ। ਤੇ ਹੁਣ ਉਹ ਤੋਂ ਬਾਅਦ ਇੱਕ ਆਪਾਂ ਹੋਰ ਚੀਜ਼ ਦੱਸੀ ਵੀ ਜਿਹੜਾ ਬਿਜਲੀ ਵਾਲਾ ਇਹ 'ਤੇ ਹੁਣ ਅੱਠ ਮਿੰਟਾਂ ਲਈਆਂ ਜਿਵੇਂ, ਇਹ 'ਤੇ ਆਪਾਂ ਜੇਕਰ ਲੀਟਰ ਦੀ ਜਗ੍ਹਾ 'ਤੇ ਡੇਢ ਲੀਟਰ ਪਾਣੀ ਪਾ ਦਈਏ, ਦੋ ਲੀਟਰ ਪਾਣੀ ਪਾ ਦਈਏ, ਤਾਂ ਵੀ ਇਹ ਅੱਠ ਨੌ ਮਿੰਟਾਂ ਹੀ ਲਊਗਾ, ਇੰਨਾ ਕੁ ਫਰਕ ਹੈ ਇਹਦਾ। ਤੇ ਹੁਣ ਉਹ ਤੋਂ ਬਾਅਦ ਗੈਸ ਖਰਚਾ ਆਪਣਾ ਹੋਇਆ ਜ਼ੀਰੋ ਪੁਆਇੰਟ ਨੱਬੇ, ਇਹਦਾ ਮਤਲਬ ਕਿ ਸਿਲੰਡਰ ਦਾ ਇਹ ਆਪਾਂ ਨੂੰ ਤੋਲ ਕੇ ਦੇਖਿਆ ਸੀਗਾ ਤੇ ਇਹਦਾ ਯੂਨਿਟ ਮਤਲਬ ਖਪਤ ਨਿਕਲੇ ਜ਼ੀਰੋ ਪੁਆਇੰਟ ਚਾਲੀ। ਤੇ ਜਿਹੜਾ ਗੈਸ ਵਾਲਾ ਇਹ ਮਤਲਬ ਕਿ ਆਪਾਂ ਨੂੰ ਵੱਧ ਟਾਈਮ ਚਲਾ ਕੇ ਨਿਕਲਿਆ ਸੀ ਖਰਚਾ ਇਹ, ਕਿਉਂਕਿ ਲੀਟਰ 'ਤੇ ਸਹੀ ਮਤਲਬ ਕਿ ਪਤਾ ਨਹੀਂ ਲੱਗਦਾ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਵੱਧ ਚਲਾ ਕੇ ਆਪਾਂ ਨੇ ਇਹਦਾ ਖਰਚਾ ਕੱਢਿਆ। ਤੇ ਇਹਦੇ ਮਤਲਬ ਕਿ ਦੋ ਤਿੰਨ ਲੀਟਰ ਪਾਣੀ ਅਲੱਗ ਦੋ ਤਿੰਨ ਵਾਰੀ ਉਬਾਲ ਕੇ ਨਾ ਫੇਰ ਖਰਚਾ ਨਿਕਲਿਆ ਇਹਦਾ, ਮਤਲਬ ਖਰਚਾ ਨਿਕਲਿਆ ਬਿਲਕੁਲ ਸਹੀ, ਖਰਚਾ ਇੰਨੀ ਆਊਗਾ ਲੀਟਰ ਪਿੱਛੇ। ਤੇ ਇਹਦਾ ਇੱਕ ਲੀਟਰ ਪਿੱਛੇ ਖਰਚਾ ਆਪਾਂ ਨੂੰ ਆਇਆ ਪੰਜ ਰੁਪਏ ਪਚਾਸੀ ਪੈਸੇ, ਇਹ ਆਪਾਂ ਨੂੰ ਇੱਕ ਲੀਟਰ ਪਿੱਛੇ ਆਇਆ। ਤੇ ਮਹੀਨੇ ਦਾ ਵੀ ਆਪਾਂ ਦੱਸਾਂਗੇ ਮਹੀਨੇ ਦਾ ਕਿੰਨਾ ਆਇਆ। ਤੇ ਇਹਦਾ ਆਇਆ ਸੀ ਮਤਲਬ ਜ਼ੀਰੋ ਪੁਆਇੰਟ ਚਾਲੀ ਯੂਨਿਟਾਂ ਮੱਚੀਆਂ ਸੀ ਇਹਦੀਆਂ, ਪੰਜ ਕੁ ਰੁਪਏ ਯੂਨਿਟ ਚੱਲਦੀ ਹੈ, ਦੋ ਰੁਪਈਆਂ ਦੀ ਬਿਜਲੀ ਇਹਨੇ ਖਾਧੀ।
ਇੱਕ ਲੀਟਰ ਪਾਣੀ ਉਬਾਲਣ ਤੇ। ਹੁਣ ਮਹੀਨੇ ਦਾ ਖਰਚਾ ਦੋਹਾਂ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਵੀ ਇਹ ਇਹਦੀ ਕੀਮਤ ਸੱਤ ਹਜ਼ਾਰ ਪੈ ਜਾਂਦੀ ਆਪਾਂ ਨੂੰ ਗੈਸ ਵਾਲੇ ਦੀ, ਵਿੱਚੇ ਕਾਪੀ ਵਗੈਰਾ ਸਿਲੰਡਰ ਵਗੈਰਾ ਲੈਣ ਦੀ, ਤੇ ਇਹਦੀ ਕੀਮਤ ਆਪਾਂ ਨੂੰ ਜਿਹੜੀ ਬਿਜਲੀ ਵਾਲੇ ਦੀ ਪੈਂਤੀ ਸੌ ਪੈ ਜਾਂਦੀ ਹੈ। ਹੁਣ ਮਹੀਨੇ ਦਾ ਖਰਚਾ ਦੱਸਾਂ ਆਪਾਂ ਸਾਰਾ ਦੋਹਾਂ ਟੋਟਲ ਕਿੰਨਾ ਬਣਦਾ।
ਹਰ ਘਰ ਦੇ ਵਿੱਚ ਚਾਹ ਤੋਂ ਲੈ ਕੇ ਦੁੱਧ ਤੋਂ ਲੈ ਕੇ ਖਾਣੇ ਤੱਕ ਪੰਜ ਕੁ ਲੀਟਰ ਦਾ ਖਾਣਾ ਪੱਕਦੀ ਪੱਕਦਾ ਅਤੇ ਇਹ ਤੋਂ ਵੱਧ ਹੀ ਪੱਕਦਾ। ਜੇਕਰ ਤਿੰਨ ਚਾਰ ਜੀਅ ਹੈਗੇ ਘਰ ਦੇ ਵਿੱਚ ਤਾਂ ਪੰਜ ਕੁ ਲੀਟਰ ਮਤਲਬ ਘੱਟੋ ਘੱਟ ਹੈ। ਅਤੇ ਹੁਣ ਗੈਸ ਵਾਲੇ ਦਾ ਪੰਜ ਕੁ ਲੀਟਰ ਦੇ ਹਿਸਾਬ ਨਾਲ ਬਣਦਾ ਆਪਣਾ ਚੌਂਤੀ ਰੁਪਈਏ ਵੀਹ ਕੁ ਵੀਹ ਬਾਈ ਕੁ ਪੈਸੇ ਬਣਦੇ ਹੈ, ਅਤੇ ਜਿਹੜਾ ਬਿਜਲੀ ਵਾਲਾ ਉਹਦੇ ਬਣਦੇ ਦਸ ਰੁਪਏ, ਮਤਲਬ ਕਿ ਰੇਟ ਦਾ ਤਿੱਗਣਾ ਫਰਕ ਪਿਆ, ਉਹਦੇ ਚੌਂਤੀ ਰੁਪਈਏ ਵਾਂਗੂ ਪਿਆ, ਇਹਦਾ ਦਸ ਰੁਪਈਏ। ਇਹਦੇ ਹਿਸਾਬ ਨਾਲ ਤਾਂ ਵੀ ਜਿਹੜਾ ਬਿਜਲੀ ਵਾਲੇ ਦੇ ਵਿੱਚ ਫਾਇਦਾ। ਬਾਕੀ ਤੁਸੀਂ ਦੱਸੋ ਵੀ ਤੁਹਾਨੂੰ ਕਿਹਦੇ ਵਿੱਚ ਫਾਇਦਾ ਲੱਗਦਾ। ਬਾਕੀ ਇਹਦੇ ਵਿੱਚ ਯੂਨਿਟਾਂ ਵੀ ਆਪਾਂ ਨੂੰ ਫਰੀ ਮਿਲ ਜਾਂਦੀਆਂ ਨੇ, ਉਹ ਅਲੱਗ ਰਹਿ ਗਈਆਂ। ਠੀਕ ਹੈ ਦੋਸਤੋ, ਬਈ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ।